ਅਮਰੀਕਾ ਵਿੱਚ ਇੱਕ ਵਾਰ ਫਿਰ ਤੂਫਾਨ ਅਤੇ ਵਾਵਰੋਲਿਆਂ ਨੇ ਤਬਾਹੀ ਮਚਾ ਦਿੱਤੀ। ਇੱਥੋਂ ਤੱਕ ਕਿ ਇੱਕ ਸਕੂਲ ਦੀ ਛੱਤ ਤੱਕ ਉੱਡ ਗਈ। ਦੱਖਣੀ, ਮੱਧ ਅਤੇ ਪੂਰਬੀ ਅਮਰੀਕਾ ਵਿੱਚ ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਆਏ ਤੂਫਾਨ ਨਾਲ ਮਰਨ ਵਾਲਿਆਂ ਦਾ ਅੰਕੜਾ 30 ਤੋਂ ਵੀ ਟੱਪ ਚੁੱਕਾ ਹੈ, ਜਦਕਿ 100 ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਹਾਲਾਤ ਇੰਨੇ ਬੁਰੇ ਹੋ ਗਏ ਕਿ ਅਮਰੀਕਾ ਦੇ ਸਾਊਥ ਅਤੇ ਮਿਡ ਵੈਸਟ ਦੇ ਕਈ ਰਾਜਾਂ ਵਿੱਚ ਐਮਰਜੈਂਸੀ ਤੱਕ ਲਾਉਣੀ ਪੈ ਗਈ। ਇੱਕ ਰਿਪੋਰਟ ਮੁਤਾਬਕ ਸ਼ੁੱਕਰਵਾਰ ਰਾਤ ਨੂੰ ਹੀ ਅਮਰੀਕਾ ਦੇ 7 ਰਾਜਾਂ ਵਿੱਚ 50 ਟੋਰਨੇਡੋ ਆਏ ਸੀ। ਇਹਨਾਂ ਨਾਲ 8 ਕਰੋੜ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੋਈ। ਖਤਰਨਾਕ ਤੂਫਾਨ ਨਾਲ ਅਰਕਨਸਾਸ ਵਿੱਚ ਇੱਕ ਸਕੂਲ ਦੀ ਛੱਤ ਤੱਕ ਉੱਡ ਗਈ। ਸਭ ਤੋਂ ਵੱਧ 7 ਮੌਤਾਂ ਅਮਰੀਕਾ ਦੇ ਟੈਨੇਸੀ ਸੂਬੇ ਵਿੱਚ ਹੋਈਆਂ। ਅਰਕਨਸਾਸ ਵਿੱਚ 5 ਅਤੇ ਇਲੀਨੋਇਸ ਵਿੱਚ 4 ਲੋਕਾਂ ਦੀ ਜਾਨ ਚਲੀ ਗਈ। ਐਸ਼ਲੀ ਮੈਕਮਿਲਨ ਨਾਮ ਦੀ ਇੱਕ ਮਹਿਲਾ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਇਲਾਕੇ ਵਿੱਚੋਂ ਟੋਰਨੇਡੋ ਲੰਘਿਆ ਤਾਂ ਉਸਨੇ ਆਪਣੇ ਪਤੀ, ਬੱਚਿਆਂ ਤੇ ਕੁੱਤੇ ਸਣੇ ਇੱਕ ਛੋਟੇ ਜਿਹੇ ਬਾਥਰੂਮ ਵਿੱਚ ਛੁਪ ਕੇ ਆਪਣੀ ਜਾਨ ਬਚਾਈ। ਇਹ ਖਤਰਨਾਕ ਤੂਫਾਨ ਜਿੱਥੋਂ ਵੀ ਲੰਘਿਆ, ਉੱਥੇ ਤਬਾਹੀ ਦਾ ਮੰਜ਼ਰ ਛੱਡ ਗਿਆ। ਵੱਡੇ ਵੱਡੇ ਦਰਖਤ ਜੜੋਂ ਉਖੜ ਗਏ, ਘਰਾਂ ਦੇ ਦਰਵਾਜ਼ੇ ਤੇ ਖਿੜਕੀਆਂ ਟੁੱਟ ਗਈਆਂ। ਐਸ਼ਲੀ ਨੇ ਕਿਹਾ ਕਿ ਉਸ ਨੂੰ ਹਜੇ ਵੀ ਆਪਣਾ ਘਰ ਹਿੱਲਦਾ ਹੋਇਆ ਮਹਿਸੂਸ ਹੋ ਰਿਹਾ ਹੈ। ਅਰਕਨਸਾਸ ਵਿੱਚ 2600 ਇਮਾਰਤਾਂ ਦਾ ਨੁਕਸਾਨ ਹੋਇਆ। ਸ਼ਨੀਚਰਵਾਰ ਦੀ ਦੁਪਹਿਰ ਤੱਕ 34,000 ਲੋਕਾਂ ਦੇ ਘਰਾਂ ਵਿੱਚ ਬਿਜਲੀ ਨਹੀਂ ਸੀ। ਉਧਰ ਇਲੀਨੋਇਸ ਦੇ ਬੇਲਵੀਡੇਅਰ ਵਿੱਚ ਇੱਕ ਸਿਨੇਮਾ ਘਰ ਦੀ ਛੱਤ ਉੱਡ ਗਈ, ਜਿਸ ਵਿੱਚ 4 ਲੋਕਾਂ ਦੀ ਮੌਤ ਹੋ ਗਈ। ਹਾਦਸੇ ਦੌਰਾਨ ਉੱਥੇ 260 ਲੋਕ ਮੌਜੂਦ ਸਨ, ਜਿਨ੍ਹਾਂ ਨੇ ਤਬਾਹੀ ਦਾ ਇਹ ਮੰਜ਼ਰ ਆਪਣੀ ਅੱਖੀਂ ਵੇਖਿਆ। ਇਸ ਤੋਂ ਇਲਾਵਾ ਸੁਲੀਵਨ ਦੇ ਮੇਅਰ ਕਲਿੰਟ ਲੈਮ ਨੇ ਦੱਸਿਆ ਕਿ ਇਲਾਕੇ ਵਿੱਚ ਇੰਨੀ ਤਬਾਹੀ ਮਚ ਗਈ ਕਿ ਕੁਝ ਪਛਾਣ ਵਿੱਚ ਹੀ ਨਹੀਂ ਆ ਰਿਹਾ। ਟੈਨੇਸੀ ਵਿੱਚ ਐਮਰਜੈਂਸੀ ਪ੍ਰਬੰਧਨ ਏਜੰਸੀ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਇਸ ਤੂਫਾਨ ਨਾਲ 7 ਮੌਤਾਂ ਦੀ ਪੁਸ਼ਟੀ ਹੋਈ ਹੈ। ਇਸ ਤੋਂ ਇਲਾਵਾ ਦੱਖਣ ਵਿੱਚ ਅਰਕਨਸਾਸ, ਮਿਸੀਸਿਪੀ, ਅਲਬਾਮਾ, ਮਿਡਵੈਸਟ ਅਤੇ ਇੰਡੀਆਨਾ ਤੇ ਇਲੀਨੋਇਸ ਵਿੱਚ ਘੱਟੋ-ਘੱਟ 14 ਲੋਕਾਂ ਦੀ ਜਾਨ ਚਲੀ ਗਈ। ਸੂਬੇ ਦੇ ਗਵਰਨਰ ਸਾਰਾ ਹੁਕਾਬੀ ਨੇ ਦੱਸਿਆ ਕਿ ਸ਼ੁੱਕਰਵਾਰ ਨੂੰ ਤੂਫਾਨ ਮਗਰੋਂ ਕਈ ਖਤਰਨਾਕ ਵਾਵਰੋਲੇ ਆਏ, ਜਿਨ੍ਹਾਂ ਨੇ ਕਾਫੀ ਤਬਾਹੀ ਮਚਾਈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਘਰ ਨੁਕਸਾਨੇ ਗਏ, ਬਿਜਲੀ ਦੀਆਂ ਲਾਈਨਾਂ ਟੁੱਟ ਗਈਆਂ, ਦਰਖਤ ਜੜੋਂ ਉਖੜ ਗਏ ਅਤੇ ਘਰਾਂ ਤੇ ਹੋਰ ਵਾਹਨ ਪਲਟ ਗਏ। ਕਈ ਕਾਰਾਂ ਉੱਤੇ ਦਰਖਤ ਡਿੱਗਣ ਕਾਰਨ ਉਹ ਬੁਰੀ ਤਰ੍ਹਾਂ ਟੁੱਟ ਗਈਆਂ। ਸਾਰਾ ਹੁਕਾਬੀ ਨੇ ਦੱਸਿਆ ਕਿ ਹਾਲਾਤ ਇੰਨੇ ਬੁਰੇ ਹੋ ਗਏ ਕਿ ਐਮਰਜੈਂਸੀ ਲਾਉਣੀ ਪੈ ਗਈ। ਰਿਕਵਰੀ ਯਤਨਾਂ ਵਿੱਚ ਨੈਸ਼ਨਲ ਗਾਰਡ ਮਦਦ ਲਈ ਸੱਦੇ ਗਏ ਨੇ। ਸੂਬੇ ਦੇ ਗਵਰਨਰ ਨੇ ਕਿਹਾ ਕਿ ਇਸ ਮਾਮਲੇ ਵਿੱਚ ਰਾਸ਼ਟਰਪਤੀ ਜੋ ਬਾਈਡਨ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਜਲਦ ਮਦਦ ਦਾ ਭਰੋਸਾ ਦਿੱਤਾ। ਮੇਅਰ ਜੈਨੀਫਰ ਹੌਬਸ ਨੇ ਮੀਡੀਆ ਨੂੰ ਦੱਸਿਆ ਕਿ ਪੂਰਬ ਉੱਤਰ ਅਰਕਨਸਾਸ ਵਿੱਚ ਵਾਈਨੇ ਸ਼ਹਿਰ ਪੂਰਬ ਤੋਂ ਪੱਛਮ ਤੱਕ ਤੂਫਾਨ ਦੇ ਚਲਦਿਆਂ ਅੱਧਾ ਕੱਟਿਆ ਗਿਆ। ਇੱਥੇ ਆਵਾਜਾਈ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ। ਨੈਸ਼ਨਲ ਵੈਦਰ ਸਰਵਿਸ ਨੇ ਕਈ ਹੋਰ ਰਾਜਾਂ ਲਈ ਵਾਵਰੋਲਿਆਂ ਦੀ ਚੇਤਾਵਨੀ ਜਾਰੀ ਕੀਤੀ ਸੀ। ਇੱਥੇ ਪਿਛਲੇ ਹਫ਼ਤੇ ਇੱਕ ਵਾਵਰੋਲੇ ਨੇ 25 ਲੋਕਾਂ ਦੀ ਜਾਨ ਲੈ ਲਈ ਸੀ। ਮੌਜੂਦਾ ਸਮੇਂ ਤੂਫਾਨ ਕਾਰਨ 6 ਲੱਖ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਚੁੱਕੀ ਹੈ। ਕਈ ਥਾਵਾਂ ਤੇ ਬਿਜਲੀ ਦੇ ਖੰਭੇ ਟੁੱਟ ਗਏ। ਤਬਾਹੀ ਦਾ ਆਲਮ ਵੇਖ ਕੇ ਹਰ ਕੋਈ ਸਹਿਮ ਗਿਆ। Bureau report, Hamdard TV.